ਜਿਨ ਸੇਵਿਆ ਤਿਨ ਪਾਇਆ ਮਾਨ। ਸੇਵ, ਸੇਵ ਦਾ ਮਤਲਬ ਕੀ ਹੁੰਦਾ ਹੈ? ਜਿਵੇਂ ਆਪਾਂ ਕਿਸੇ ਦਾ ਨੰਬਰ ਨਹੀਂ ਹੁੰਦਾ ਵੀ ਸਾਨੂੰ ਆਪਦਾ ਨੰਬਰ ਦੱਸੀਂ ਕਿੰਨਾ, ਤੇ ਅਸੀਂ ਆਪਣੇ ਕੋਲੇ ਸੇਵ ਕਰ ਲੈਂਦੇ ਹਾਂ, ਆਪਣੇ ਮੋਬਾਈਲ ਦੇ ਵਿੱਚ ਸੇਵ ਕਰ ਲੈਂਦੇ ਹਾਂ। ਜਿਨ੍ਹਾਂ ਨੇ ਗੁਰੂ ਨਾਨਕ ਨੂੰ ਆਪਣੇ ਅੰਦਰ ਸੇਵ ਕਰ ਲਿਆ, ਸੇਵ ਕਰਕੇ ਤੇ ਰੋਜ਼ਾਨਾ ਹੀ ਸਿਮਰਦੇ ਆ ਉਹਨੂੰ, ਐ ਸੇਵ ਕਰਨਾ ਉਹਨੂੰ। ਤੇ ਜੇ ਪਹਿਲਾਂ ਹੀ ਸਾਡੇ ਵਿੱਚ ਅੰਦਰ ਕੋਈ ਹੋਰ ਚੀਜ਼ ਸੇਵ ਹੈ, ਫਿਰ ਗੁਰੂ ਨਾਨਕ ਸੇਵ ਨਹੀਂ ਨਾ ਹੋ ਸਕਦਾ ਉੱਥੇ। ਵਸਤੂ ਅੰਦਰ ਵਸਤ ਸਮਾਈਐ, ਦੂਜੀ ਹੋਵੈ ਪਾਸ। ਗੁਰੂ ਪਾਤਸ਼ਾਹ ਕਹਿੰਦੇ, ਪਹਿਲਾਂ ਆਹ ਕੂੜ ਕਬਾੜ ਜਿਹੜਾ ਤੇਰੇ ਅੰਦਰ ਵੜਿਆ ਬੈਠਾ ਨਾ, ਪਹਿਲਾਂ ਇਹਨੂੰ ਕੱਢ ਦੇ। ਭਾਈ ਮੰਝ ਗੁਰੂ ਅਰਜਨ ਦੇਵ ਮਹਾਰਾਜ ਕੋਲ ਜਾਂਦੇ ਆ, ਸੱਚੇ ਪਾਤਸ਼ਾਹ ਕੋਲ। ਤੇ ਹੁਣ ਜਿਹੜਾ ਭਾਈ ਮੰਝ ਹੈ, ਇਹ ਗੱਦੀ ਲਾਉਂਦਾ ਸੀ ਆਪਦੇ ਘਰੇ, ਤੇ ਪੀਰਾਂ ਪੂਰਾਂ ਨੂੰ, ਪੀਰਾਂ ਦੀਆਂ ਗੱਦੀਆਂ ਲਾ ਕੇ ਨਾ, ਤੇ ਉਹਨੂੰ ਮੰਨਦਾ ਸੀ। ਤੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਸੇਵਾ ਕਰਾ ਰਹੇ ਆ ਅੰਮ੍ਰਿਤਸਰ ਦੀ ਧਰਤੀ ਤੇ, ਸਰੋਵਰ ਦੀ, ਹਰਿਮੰਦਰ ਸਾਹਿਬ ਦੀ, ਤੇ ਉੱਥੇ ਚਲਾ ਗਿਆ। ਇਹ ਬਹੁਤ ਤਕੜਾ ਸੀਗਾ ਫਕੀਰ ਆਪਣੇ ਆਪ 'ਚ, ਵੀ ਲੋਕ ਗੱਦੀ ਲਾਉਂਦਾ ਸੀ ਤੇ ਬੜੇ ਲੋਕ ਇਹਦੇ ਕੋਲੇ ਚੌਂਕੜੀਆਂ ਭਰਨ ਆਉਂਦੇ ਸੀ, ਫਿਰ ਇਹ ਲੋਕਾਂ ਦੇ ਭਲੇ ਕਰਦਾ ਸੀ। ਤੇ ਇਹਨੂੰ ਨਾ ਜਦੋਂ ਪਤਾ ਲੱਗਿਆ ਵੀ ਇੱਕ ਗੁਰੂ ਅਰਜਨ ਦੇਵ ਹੈ ਵੀ ਅੰਮ੍ਰਿਤਸਰ ਦੀ ਧਰਤੀ ਤੇ ਸੇਵਾ ਕਰਾ ਰਿਹਾ ਹਰਿਮੰਦਰ ਸਾਹਿਬ ਦੀ, ਕਿਉਂਕਿ ਇਹ ਜਿਹੜੇ ਆਪਾਂ ਸਿਆਣੇ ਕਹਿ ਦਿੰਦੇ ਆ, ਇਹਨਾਂ ਨੂੰ ਸਾਰਾ ਪਤਾ ਹੁੰਦਾ ਹੈ ਵੀ ਕਿੱਥੇ ਕੀ ਚੱਲੀ ਜਾਂਦਾ, ਕਿੱਥੇ ਕੀ ਚੱਲੀ ਜਾਂਦਾ। ਇਹਨੇ ਸੋਚਿਆ ਵੀ ਮੈਂ ਦੇਖ ਕੇ ਤਾਂ ਆਵਾਂ ਵੀ ਐਡੇ ਵੱਡੇ ਸਰੋਵਰ ਦੀ ਐਡੀ ਵੱਡੀ ਸੇਵਾ ਕਰਾ ਰਿਹਾ ਹੈ, ਐਡਾ ਵੱਡਾ ਦਰਬਾਰ ਉੱਥੇ ਬਣ ਰਿਹਾ, ਵੀ ਮੈਂ ਦੇਖ ਕੇ ਤਾਂ ਆਵਾਂ ਚਿੱਤ 'ਚ ਕੀ ਹੈ। ਇਹ ਜਦੋਂ ਗਿਆ ਨਾ ਉੱਥੇ, ਉੱਥੇ ਜਾ ਕੇ ਇਹਦਾ ਮਨ ਬਦਲ ਗਿਆ। ਇਹਨੇ ਆਖਿਆ ਵੀ, ਕਿਉਂਕਿ ਜਦੋਂ ਅਸੀਂ ਕੋਈ ਪਵਿੱਤਰ ਸਥਾਨ ਤੇ ਜਾਂਦੇ ਹਾਂ ਨਾ, ਗੁਰੂ ਸਾਹਿਬਾਂ ਕੋਲ ਜਾਂਦੇ ਹਾਂ, ਫਿਰ ਸਾਡੇ ਮਨ 'ਚ ਜਿਹੜੀਆਂ ਗੱਲਾਂ ਹੁੰਦੀਆਂ ਵੀ, ਕਿਉਂਕਿ ਸਾਨੂੰ ਪਤਾ ਨਾ ਮੈਂ ਲੋਕਾਂ ਨਾਲ ਧੋਖੇ ਕਰ ਰਿਹਾ, ਇਹਨੂੰ ਪਤਾ ਲੱਗ ਗਿਆ ਵੀ ਮੈਂ ਲੋਕਾਂ ਨਾਲ ਧੋਖੇ ਕਰ ਰਿਹਾ। ਤੇ ਗੁਰੂ ਸਾਹਿਬ ਕੋਲੇ ਗਿਆ, ਗੁਰੂ ਸਾਹਿਬ ਨੂੰ ਮੱਥਾ ਟੇਕਿਆ ਤੇ ਗੁਰੂ ਸਾਹਿਬ ਨੂੰ ਕਹਿੰਦਾ ਵੀ ਮੈਨੂੰ ਨਾਮ ਦੀ ਦਾਤ ਬਖਸ਼ ਦਿਓ। ਤੇ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦਾ ਨਾ, ਪਹਿਲਾਂ ਆਪਣੇ ਅੰਦਰੋਂ, ਆਪਣੇ ਘਰ ਚੋਂ ਜਿਹੜੀਆਂ ਮੜ੍ਹੀਆਂ ਬਣਾਈ ਬੈਠਾ, ਜਿਹੜੀਆਂ ਸਮਾਧਾਂ ਬਣਾਈ ਬੈਠਾ ਹੈ, ਪਾਤਸ਼ਾਹ ਕਹਿੰਦੇ ਉਹ ਢਾਹ ਕੇ ਆ ਪਹਿਲਾਂ, ਕਿਉਂਕਿ ਜਦੋਂ ਘਰ ਦੇ ਵਿੱਚ ਬਣੀਆਂ, ਤੇਰੀ ਸੁਰਤ ਵਿੱਚ ਹੀ ਬਣੀਆਂ ਪਈਆਂ। ਤੇ ਕਹਿੰਦੇ ਭਾਈ ਮੰਝ ਨਾ ਗੁਰੂ ਤੋਂ ਬਚਨ ਲੈ ਕੇ ਉਹਦੀ ਵਾਪਸ ਆ ਗਿਆ ਆਪਣੇ ਪਿੰਡ। ਪਿੰਡ ਆ ਕੇ ਨਾ ਸਾਰਾ ਕੁਝ ਢਾਹ ਤਾ, ਜਿੰਨੀਆਂ ਮੜ੍ਹੀਆਂ ਮਸਾਣੀਆਂ ਬਣਾਈਆਂ ਸੀ ਪਿੰਡ ਦੇ ਵਿੱਚ ਬਣਾਈਆਂ ਸੀ, ਸਾਰਾ ਕੁਝ ਢਾਹ ਕੇ ਨਾ ਆਪਣੇ ਘਰੋਂ ਘਰੋਂ ਤੇ ਦੁਬਾਰੇ ਗੁਰੂ ਕੋਲੇ ਜਾ ਵੜਿਆ। ਤੇ ਗੁਰੂ ਪਾਤਸ਼ਾਹ ਨੇ ਫਿਰ ਨਾਮ ਦੀ ਦਾਤ ਬਖਸ਼ਿਸ਼ ਕੀਤੀ ਉਹਨੂੰ, ਕਿਉਂਕਿ ਪਾਤਸ਼ਾਹ ਕਹਿੰਦੇ, ਵਸਤੂ ਅੰਦਰ ਵਸਤ ਸਮਾਈਐ, ਦੂਜੀ ਹੋਵੈ ਪਾਸ। ਕਹਿੰਦੇ ਜਿੰਨਾ ਚਿਰ ਤੇਰੇ ਅੰਦਰ ਆ ਕੂੜ ਕਬਾੜ ਜਿਹਾ ਭਰਿਆ ਪਿਆ ਨਾ, ਓਨਾ ਚਿਰ ਗੁਰੂ ਨਾਨਕ ਨੇ ਤੇਰੇ ਅੰਦਰ ਸੇਵ ਨਹੀਂ ਹੋਣਾ।
ਕਹਿੰਦੇ ਇਹਨੂੰ ਢਾਹ ਦੇ ਪਹਿਲਾਂ, ਇਹ ਢਾਉਣਾ ਪੈਣਾ, ਸਾਨੂੰ ਵੀ ਢਾਉਣਾ ਪੈਣਾ ਸਾਧ ਸੰਗਤ ਜੀ। ਅੱਜ ਜੇ ਅਸੀਂ ਗੁਰੂ ਨਾਨਕ ਦੀ ਖੁਸ਼ੀ ਲੈਣੀ ਹੈ ਨਾ ਤੇ ਆਪਣਾ ਜੀਵਨ ਸਫਲ ਕਰਨਾ ਹੈ, ਤੇ ਸਾਨੂੰ ਸਾਰਾ ਕੁਝ ਆਪਣੀ ਸੁਰਤ ਚੋਂ, ਆਪਣੇ ਅੰਦਰੋਂ ਇਹ ਸਾਰਾ ਕੁਝ ਢਾਉਣਾ ਪੈਣਾ, ਸਾਨੂੰ ਇੱਕ ਦੇ ਹੋਣਾ ਪੈਣਾ ਹੈ। ਤੇ ਫਿਰ ਸਾਨੂੰ ਇੱਕ ਦੀ ਜਿਹੜੀ ਡੈਫੀਨੇਸ਼ਨ ਹੈ, ਸਾਨੂੰ ਫਿਰ ਸਮਝ ਆਉਣੀ ਹੈ। ਗੁਰੂ ਪਾਤਸ਼ਾਹ ਕਹਿੰਦੇ, ਜਿਨ ਸੇਵਿਆ, ਜਿਹਨੇ ਆਪਣੇ ਅੰਦਰ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਸੇਵ ਕਰ ਲਿਆ, ਤਿਨ ਪਾਇਆ ਮਾਨ, ਉਹਨੂੰ ਵਡਿਆਈ ਮਾਣ ਮਿਲਦਾ ਹੈ, ਉਹਨੂੰ ਦਰ ਤੋਂ ਖੁਸ਼ੀ ਮਿਲਦੀ ਹੈ।